ਮੁੜ ਕੇ ਮੇਰਾ ਰਾਹ ਨਾ ਰੋਕ ਲਈਂ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਓ ਹੈਲੋ, ਤੂੰ ਸੋਹਣੀ ਐ ਤਾਂ ਤੇਰੇ ਨਖਰੇ ਜਰੀ ਜਾਂਦਾ, ਨਹੀਂ ਤਾਂ ਤੇਰੇ ਵਰਗੀਆਂ 40-50 ਰਖੇਲਾਂ ਨਾ ਮੈਂ ਪਹਿਲਾਂ ਵੀ ਰੱਖ ਰੱਖੀਆਂ ਨੇ।
ਉਹ ਹਾਂ ਬਾਈ, ਇਹ ਤਾਂ ਹੈਗੀ ਹੋਈ ਆ ਮੇਰੀ ਤੀਜੀ ਜਾਨ। ਇਹਨੇ ਤਾਂ ਮੈਨੂੰ ਹੁਣ ਤੱਕ ਸਾਂਭ ਰੱਖਿਆ।
ਦੀਪਾ ਘਰੇ ਨਹੀਂ ਹੈਗਾ, ਤੂੰ ਜਾ ਸਕਦਾ ਹੈ।
ਜਾ ਸਕਦਾ?
ਹਾਂ, ਹੁਣੇ ਹੀ ਜਾ।
ਆ ਲੈ, ਨਹੀਂ ਜਾਂਦਾ। ਆ ਬਹਿ ਗਿਆ ਤੇਰੇ ਘਰੇ।
ਭੈਣੇ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਇੰਨਾ ਕੁਝ ਹੋ ਗਿਆ। ਹੁਣ ਡੈਡੀ ਸਾਡੇ 'ਚ ਨਹੀਂ ਰਹੇ।
ਯਕੀਨ ਤਾਂ ਮੈਨੂੰ ਵੀ ਨਹੀਂ ਆਉਂਦਾ, ਪਰ ਚੱਲ ਕੋਈ ਨਹੀਂ ਜੱਸੀ, ਤੂੰ ਦਿਲ ਹੌਲਾ ਨਾ ਕਰ। ਹੁਣ ਰੱਬ ਅੱਗੇ ਕਿਹਦਾ ਜ਼ੋਰ ਚੱਲਦਾ ਹੈ?
ਪਰ ਐ ਉਹਨਾਂ ਨੂੰ ਹਲੇ ਛੱਡ ਕੇ ਨਹੀਂ ਸੀ ਜਾਣਾ ਚਾਹੀਦਾ।
ਚੁੱਪ ਕਰ ਜਾ ਮੇਰੀ ਭੈਣ ਬਣ ਕੇ, ਤੈਨੂੰ ਰੋਂਦਿਆਂ ਦੇਖ ਕੇ ਤਾਂ ਮੇਰਾ ਵੀ ਜੀ ਥੁੜਦਾ ਹੈ। ਚਾਚੀ।
ਧੀਏ, ਤੂੰ ਅਜੇ ਤੱਕ ਰੋਈ ਹੀ ਜਾਂਦੀ ਆ? ਰੋ ਨਾ, ਜਿਹੜਾ ਰੱਬ ਦਾ ਭਾਣਾ ਸੀ ਦੇਖੋ ਮੰਨਣਾ ਹੀ ਪੈਣਾ ਪੁੱਤ।
ਸਹੀ ਗੱਲ ਹੈ ਚਾਚੀ, ਮੈਂ ਤਾਂ ਆਪ ਇਹੀ ਸਮਝਾਈ ਜਾਂਦੀ ਆ ਇਹਨੂੰ, ਇਹ ਕਮਲੀ ਜੀ ਰੋਣੋਂ ਹੀ ਨਹੀਂ ਹਟਦੀ ਹੈਗੀ।
ਰੋ ਕੇ ਕੁਝ ਨਹੀਂ ਬਣਦਾ ਪੁੱਤ, ਜਿਹੜਾ ਰੱਬ ਦਾ ਭਾਣਾ ਸੀ ਦੇਖੋ ਤਾਂ ਮੰਨਣਾ ਹੀ ਪੈਣਾ। ਹੁਣ ਹੌਸਲਾ ਰੱਖੋ ਥੋੜਾ ਬਹੁਤਾ। ਚੱਲ ਧੀਏ, ਤੂੰ ਧਿਆਨ ਰੱਖ ਇਹਦਾ। ਮੁੰਡਾ ਕਿੱਥੇ ਆ ਜੱਸੀ? ਦੀਪ ਨੂੰ ਆਵਾਜ਼ ਮਾਰੀਂ, ਮੈਂ ਉਹਦੇ ਨਾਲ ਕੋਈ ਗੱਲ ਕਰਨੀ ਆ।
ਬਾਈ, ਦੀਪ ਵੀਰੇ, ਵੀਰੇ।
ਹਾਂ ਭੈਣੇ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ। ਬੈਠ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ, ਦੱਸੋ।
ਦੇਖ ਪੁੱਤ, ਮਾਂ ਤਾਂ ਤੇਰੀ ਤੈਨੂੰ ਪਹਿਲਾਂ ਹੀ ਛੱਡ ਕੇ ਚੱਲ ਗਈ ਸੀ, ਠੀਕ ਆ? ਹੁਣ ਇੱਕੋ ਇੱਕ ਸਹਾਰਾ ਸੀ ਤੁਹਾਡਾ, ਤੇਰਾ ਪਿਓ ਵੀ ਚੱਲ ਗਿਆ। ਹੁਣ ਤੁਹਾਨੂੰ ਆਪ ਹੀ ਹਿੰਮਤ ਰੱਖਣੀ ਪੈਣੀ ਆ। ਬਾਕੀ ਦੇਖ ਨਾ, ਤੁਸੀਂ ਆਪਦੇ ਆਪ ਨੂੰ ਕਦੇ ਵੀ ਇਕੱਲਾ ਨਾ ਸਮਝਿਓ। ਤੇਰਾ ਚਾਚਾ ਹਰ ਵੇਲੇ ਤੇਰੇ ਨਾਲ ਆ। ਜਦੋਂ ਵੀ ਤੈਨੂੰ ਲੋੜ ਹੋਈ ਤੇਰੇ ਚਾਚੇ ਦੀ, ਬੇਸ਼ੱਕ ਅੱਧੀ ਰਾਤ ਫੋਨ ਕਰ ਦੀਂ, ਅਸੀਂ ਹਾਜ਼ਰ ਹੋਵਾਂਗੇ ਸਾਰਾ ਟਾਈਮ।
ਕੋਈ ਗੱਲ ਨਹੀਂ ਚਾਚੀ।
ਬਸ ਹਿੰਮਤ ਰੱਖੋ, ਕਿਉਂਕਿ ਜਿਹੜਾ ਰੱਬ ਦਾ ਭਾਣਾ ਸੀ ਦੇਖੋ ਮੰਨਣਾ ਪੈਣਾ।
ਹਾਂ ਚਾਚੀ, ਮੈਂ ਵੀ ਇਹਨਾਂ ਨੂੰ ਇਹੀ ਸਮਝਾਉਂਦੀ ਆ, ਪਰ ਇਹ ਕਮਲੀ ਜੀ ਰੋਣੋਂ ਹੀ ਨਹੀਂ ਹਟਦੀ ਹੈਗੀ।
ਦੇਖ ਪੁੱਤ, ਰੋ ਕੇ ਕੁਛ ਨਹੀਂ ਬਣਦਾ।
ਸਹੀ ਕਿਹਾ ਚਾਚੀ, ਤੁਹਾਡਾ ਵੀ ਬਹੁਤ ਸਹਾਰਾ ਹੈ ਇਹਨਾਂ ਨੂੰ। ਅੜੇ ਥੋੜੇ ਤੁਹਾਡੀ ਵੀ ਲੋੜ ਪੈਣੀ ਇਹਨਾਂ ਨੂੰ, ਹੋਰ ਕੌਣ ਆ ਕੇ ਖੜ ਜੂ ਇਹਨਾਂ ਦੇ?
ਚੱਲ ਕੋਈ ਨਾ ਪੁੱਤ, ਤੂੰ ਕਿੰਨੇ ਦਿਨ ਇੱਥੇ?
ਮੈਂ ਤਾਂ ਚਾਚੀ ਹਲੇ ਹੈਗੀ ਆ ਇਹਦੇ ਕੋਲ, ਮੇਰਾ ਤਾਂ ਜੀ ਨਹੀਂ ਕਰਦਾ ਇਹਨੂੰ ਛੱਡ ਕੇ ਜਾਣ ਨੂੰ।
ਚੱਲ ਕੋਈ ਨਾ ਪੁੱਤ, ਤੂੰ ਇਹਦਾ ਧਿਆਨ ਰੱਖੀਂ, ਬਾਕੀ ਰਲ ਮਿਲ ਕੇ ਕੰਮ ਕਰ ਲਿਆ ਕਰੋ। ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਮੈਨੂੰ ਆਵਾਜ਼ ਮਾਰ ਲਈ।
ਚਾਚੀ, ਕੰਮ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਮੈਂ ਹੈਗੀ ਆ ਇਹਦੇ ਨਾਲ, ਮੈਂ ਆਪ ਹੀ ਸਾਰਾ ਕੰਮ ਕਰ ਲੂੰਗੀ, ਤੁਸੀਂ ਵੀ ਫਿਕਰ ਨਾ ਕਰੋ।
ਚੱਲ ਕੋਈ ਨਾ, ਜੇ ਫੇਰ ਵੀ ਕੋਈ ਲੋੜ ਹੋਈ ਨਾ ਤਾਂ ਮੈਨੂੰ ਆਵਾਜ਼ ਮਾਰ।
ਕੋਈ ਨਹੀਂ ਚਾਚੀ।
ਦੇਖ ਦੀਪ ਪੁੱਤ, ਮੈਂ ਤਾਂ ਕਦੇ ਤੁਹਾਡੇ ਤੇ ਆਪਣੇ ਜਵਾਕਾਂ 'ਚ ਫਰਕ ਸਮਝਿਆ ਹੀ ਨਹੀਂ ਹੈਗਾ। ਮੈਂ ਤਾਂ ਤੁਹਾਨੂੰ ਵੀ ਉਹਨਾਂ ਵਰਗਾ ਹੀ ਸਮਝਦੀ ਆ। ਬਾਕੀ ਦੇਖ, ਮੈਂ ਤੁਹਾਡੀਆਂ ਮਾਵਾਂ ਤੋਂ ਘੱਟ ਨਹੀਂ ਹੈਗੀ, ਮੈਂ ਵੀ ਤੇਰੀ ਮਾਂ ਵਰਗੀ ਆ। ਬਾਕੀ ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਜ਼ਰੂਰ ਦੱਸੀਂ ਮੈਨੂੰ।
ਕੋਈ ਗੱਲ ਨਹੀਂ ਚਾਚੀ।
ਚੱਲ ਠੀਕ ਆ ਪੁੱਤ। ਚੱਲ ਧੀਏ, ਧਿਆਨ ਰੱਖੀਂ ਜੱਸੀ ਦਾ। ਠੀਕ ਆ ਪੁੱਤ।
ਦੀਪਾ! ਓ ਦੀਪਾ! ਮੈਨੂੰ ਲੱਗਦਾ ਹੈ ਹੀ ਨਹੀਂ ਅੰਦਰ।
ਇਹ ਇੱਥੇ ਕਿਵੇਂ? ਤੂੰ ਇੱਥੇ ਕੀ ਕਰਦਾ ਪਿਆ?
ਉਹ ਟੈਨਸ਼ਨ ਨਾ ਲੈ, ਮੈਂ ਤੇਰੇ ਕਰਕੇ ਨਹੀਂ ਆਇਆ, ਉਹ ਮੈਂ ਤਾਂ ਦੀਪ ਕੋਲੇ ਆਇਆ।
ਮੇਰੀ ਗੱਲ ਸੁਣ, ਮੇਰੇ ਭਰਾ ਤੋਂ ਨਾ ਤੂੰ ਦੂਰ ਹੀ ਰਿਹਾ ਕਰ, ਠੀਕ ਹੈ? ਇਹ ਤੇਰਾ ਵੀ ਭਲਾ ਹੈ ਤੇ ਮੇਰੇ ਭਰਾ ਦਾ ਵੀ।
ਤੂੰ ਭਲਿਆਂ ਦੇ ਚੱਕਰ 'ਚ ਬਾਹਲੀ ਨਾ ਪੈ, ਨਾਲੇ ਦੂਰਦਾਰ ਵਾਲੀਆਂ ਗੱਲਾਂ ਤਾਂ ਅਲੱਗ ਨੇ, ਹੁਣ ਤਾਂ ਅਸੀਂ ਬਹੁਤ ਪੱਕੇ ਆੜੀ ਆਂ।
ਪੱਕੇ ਆੜੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਤੇਰੀ ਸਾਰੀਆਂ ਕਰਤੂਤਾਂ ਦਾ ਪਤਾ ਹੈ। ਇਸ ਕਰਕੇ ਤੈਨੂੰ ਸਮਝਾ ਰਹੀ ਹਾਂ, ਮੇਰੇ ਭਰਾ ਤੋਂ ਦੂਰ ਰਹਿ। ਨਾਲੇ ਉਹ ਤੇਰਾ ਆੜੀ ਕਿੱਥੋਂ ਬਣ ਗਿਆ? ਇੰਨਾ ਛੋਟਾ ਹੈ ਤੇਰੇ ਤੋਂ।
ਉਹ ਯਾਰੀਆਂ ਵਾਸਤੇ ਉਮਰਾਂ ਨਹੀਂ ਦੇਖੀਦੀਆਂ, ਸਮਝ ਗਈ?
ਪਰ ਮੈਂ ਤੈਨੂੰ ਇੱਕ ਗੱਲ ਦੱਸਦਾਂ, ਮੈਨੂੰ ਤੇਰੀ ਯਾਰੀ ਆਪਣੇ ਭਰਾ ਨਾਲ ਨਹੀਂ ਚਾਹੀਦੀ, ਇਸ ਕਰਕੇ ਮੇਰੇ ਭਰਾ ਦਾ ਖਹਿੜਾ ਛੱਡ ਦੇ।
ਓਏ ਮੈਂ ਕਿਹਾ ਜੇ ਤੇਰੇ ਨਾਲ ਨਹੀਂ ਯਾਰੀ ਪਈ, ਉਹਦੇ ਨਾਲ ਹੀ ਰੱਖ ਲੈ ਨਾ।
ਮੈਂ ਤੇਰੇ ਨਾਲ ਨਾ ਸੱਚੀ ਬਹਿਸ 'ਚ ਹੀ ਨਹੀਂ ਪੈਣਾ ਚਾਹੁੰਦੀ। ਦੀਪਾ ਘਰੇ ਨਹੀਂ ਹੈਗਾ, ਤੂੰ ਜਾ ਸਕਦਾ ਹੈ।
ਜਾ ਸਕਦਾ?
ਹਾਂ, ਹੁਣੇ ਹੀ ਜਾ।
ਆ ਲੈ, ਨਹੀਂ ਜਾਂਦਾ। ਆ ਬਹਿ ਗਿਆ ਤੇਰੇ ਘਰੇ।
ਬਸ ਤੇਰੀਆਂ ਆਹੀ ਕਰਤੂਤਾਂ ਕਰਕੇ ਨਾ ਮੈਂ ਆਪਣੇ ਭਰਾ ਤੋਂ ਤੈਨੂੰ ਦੂਰ ਰੱਖ ਰਹੀ ਹਾਂ।
ਕਿੰਨਾ ਕੁ ਟਾਈਮ ਰੱਖੇਂਗੀ? ਨਾਲੇ ਤੇਰੀ ਕਿਹੜਾ ਸੁਣਦਾ ਉਹ?
ਇਹ ਤੇਰਾ ਵਹਿਮ ਹੈ, ਠੀਕ ਹੈ? ਮੇਰਾ ਭਰਾ ਮੈਨੂੰ ਬਹੁਤ ਪਿਆਰ ਕਰਦਾ ਹੈ।
ਕੋਈ ਨਹੀਂ, ਆ ਜਾਊਗਾ, ਮੈਂ ਵੀ ਇੱਥੇ ਹੀ ਬੈਠਾ।
ਠੀਕ ਹੈ, ਦੇਖ ਲੈਂਦੇ ਆ।
ਹਾਏ, ਤੂੰ ਤਾਂ ਗੁੱਸੇ 'ਚ ਵੀ ਬਾਹਲੀ ਸੋਹਣੀ ਲੱਗਦੀ। ਬਾਕੀ ਰਹੀ ਗੱਲ ਉਹ ਤਾਂ ਮੈਂ ਸਾਰਾ ਕੁਝ ਭੁੱਲ ਗਿਆ। ਠੀਕ ਹੈ, ਚੱਲ, ਕੀ ਤੈਨੂੰ ਤਕਲੀਫ ਦੇਣੀ ਹੈ, ਮੈਂ ਚਲੇ ਜਾਣਾ। ਦੀਪ ਨੂੰ ਸੁਨੇਹਾ ਜ਼ਰੂਰ ਲਾ ਦੀਂ ਵੀ ਮੈਂ ਆਇਆ ਸੀ।
ਜ਼ਰੂਰ, ਜਾ ਸਕਦੇ ਹੋ ਤੁਸੀਂ। ਮੈਂ ਤਾਂ ਦੀਪੇ ਤੇ ਹੈਰਾਨ ਆ, ਉਹ ਇਹੋ ਜਿਹਿਆਂ ਨਾਲ ਕਿਵੇਂ ਯਾਰੀ ਪਾਉਣ ਲੱਗ ਗਿਆ। ਆਉਣ ਦੇ, ਲਾਂਦੀ ਆ ਉਹਦੀ ਵੀ ਕਲਾਸ।
ਜੱਸੀ, ਕੀ ਕਰੀ ਜਾਨੀ ਐ?
ਨਾ ਬਸ ਕੰਮ ਜੇ ਨਿਬੇੜ ਕੇ ਹਟੀ ਸੀ। ਵਧੀਆ ਹੋ ਗਿਆ ਤੂੰ ਚੰਗੇ ਟਾਈਮ ਆ ਗਈ।
ਸਾਰਾ ਦਿਨ ਤੇਰਾ ਕੰਮ ਨਹੀਂ ਨਿਬੜਦਾ।
ਮੈਂ ਤਾਂ ਸਗੋਂ ਇਹੀ ਕਹਿਣ ਲੱਗੀ ਸੀ, ਕੰਮ ਨਿਬੜ ਗਏ ਆ, ਆਪਾਂ ਬਹਿ ਕੇ ਗੱਪਸ਼ਪ ਕਰਦੇ ਆਂ, ਠੀਕ ਹੈ? ਵੈਸੇ ਵੀ ਅੱਜ ਮੇਰਾ ਸਵੇਰੇ ਸਵੇਰ ਦਾ ਮੂਡ ਖਰਾਬ ਹੋਇਆ ਪਿਆ।
ਮੂਡ ਖਰਾਬ ਹੋ ਗਿਆ? ਕਿਉਂ?
ਯਾਰ, ਤੂੰ ਵੀ ਸਮਝਾਈਂ ਛੋਟੇ ਨੂੰ, ਪਤਾ ਨਹੀਂ ਕਿਹੋ ਜਿਹੀ ਸੰਗਤ ਵਿੱਚ ਪਈ ਜਾਂਦਾ ਹੈ, ਅਜੀਬ ਗਰੀਬ ਜਿਹੇ ਦੋਸਤ ਬਣਾਈ ਜਾ ਰਿਹਾ ਹੈ।
ਅਜੀਬ ਗਰੀਬ? ਸਮਝੀ ਨਹੀਂ ਮੈਂ ਤੇਰੀ ਗੱਲ।
ਤੂੰ ਛੋਟੀ ਐ, ਤੈਨੂੰ ਸਮਝ ਵੀ ਨਹੀਂ ਆਣੀ। ਬਸ ਤੂੰ ਥੋੜਾ ਜਿਹਾ ਨਾ ਉਹਦੀ ਸੰਗਤ ਦਾ ਧਿਆਨ ਰੱਖਿਆ ਕਰ।
ਮੇਰੀ ਗੱਲ ਸੁਣ, ਤੂੰ ਮੈਨੂੰ ਬੈਠ ਕੇ ਦੱਸ। ਪਹਿਲਾਂ ਤਾਂ ਮੈਂ ਵੈਸੇ ਹੀ ਵਿਆਹ ਤੋਂ ਆਈ ਹਾਂ ਥੱਕੀ ਹੋਈ।
ਅੱਛਾ ਹਾਂ, ਚੱਲ ਬੈਠ, ਮੈਂ ਤੈਨੂੰ ਪਾਣੀ ਪਿਲਾਂਦੀ ਆ।
ਆ ਜਾ, ਜਲਦੀ ਲਿਆ।
ਆ ਲੈ, ਹੋਰ ਕੁਝ ਖਾਣਾ ਪੀਣਾ ਤਾਂ ਦੱਸ, ਕੀ ਸੇਵਾ ਕਰਾਂ?
ਕੁਛ ਨਹੀਂ ਖਾਣਾ ਪੀਣਾ ਮੈਂ ਤਾਂ। ਹੁਣ ਦੱਸ ਕੀ ਗੱਲ ਹੈ, ਕਿਹੜੇ ਅਜੀਬ ਗਰੀਬ ਦੋਸਤ ਆ ਗਏ ਉਹਦੇ?
ਯਾਰ, ਇੱਕ ਨਾ ਪਿੰਡ ਵਿੱਚ ਹੈਗਾ, ਸਾਰਾ ਹੀ ਪਿੰਡ ਜਾਣਦਾ, ਲੁੱਚਾ ਇੱਕ ਨੰਬਰ ਦਾ, ਸ਼ਾਇਦ ਤੂੰ ਵੀ ਜਾਣਦੀ ਹੋਵੇ। ਮੈਨੂੰ ਤਾਂ ਵੈਸੇ ਨਹੀਂ ਉਹ ਚੰਗਾ ਲੱਗਦਾ, ਅੱਜ ਜ਼ਬਰਦਸਤੀ ਘਰ ਆ ਗਿਆ।
ਕਿਹੜਾ?
ਮੈਨੂੰ ਤੇ ਉਹਦਾ ਨਾਮ ਵੀ ਨਹੀਂ ਪਤਾ ਹੈਗਾ ਯਾਰ, ਇੱਕ ਪਿੰਡ ਵਿੱਚ।
ਇੱਕ ਮਿੰਟ, ਆ ਸੁੱਖਾ ਤਾਂ ਨਹੀਂ ਹੈਗਾ ਰਾਮੇ ਵਾਲਾ?
ਪਤਾ ਨਹੀਂ, ਮੈਨੂੰ ਉਹਦਾ ਨਾਮ ਨਹੀਂ ਪਤਾ, ਬਸ ਉਹਨੂੰ ਸਾਰੇ ਹੀ ਜਾਣਦੇ ਆ। ਮੈਨੂੰ ਇਹ ਨਹੀਂ ਸਮਝ ਆਂਦੀ ਮੈਂ ਉਹਦੇ ਤੋਂ ਕੀ ਲੈਣਾ, ਆਪਣਾ ਭਰਾ, ਆਪਣਾ ਛੋਟਾ ਭਰਾ ਕਿਵੇਂ ਉਹਦੇ ਸੰਗਤ ਵਿੱਚ ਪੈ ਗਿਆ।
ਦੀਪ?
ਹਾਂ, ਮੈਨੂੰ ਇਹੀ ਟੈਨਸ਼ਨ ਖਾਈ ਜਾ ਰਹੀ ਹੈ, ਉਹਦੇ ਸਿਰ ਤੇ ਅੱਜ ਘਰ ਤੱਕ ਆ ਗਿਆ। ਮੈਂ ਤਾਂ ਇਹੋ ਜਿਹੇ ਬੰਦੇ ਨੂੰ ਮੂੰਹ ਨਾ ਲਾਵਾਂ।
ਨਾਲੇ ਐ ਘਰ ਤੱਕ ਆਉਣਾ ਤਾਂ ਸਹੀ ਗੱਲ ਨਹੀਂ ਹੈਗੀ, ਫਿਰ ਤੁਸੀਂ ਦੀਪ ਨੂੰ ਸਮਝਾਓ।
ਦੀਪ ਮੈਨੂੰ ਮਿਲੇ ਤਾਂ ਮੈਂ ਉਹਨੂੰ ਸਮਝਾਵਾਂ ਨਾ, ਮੈਂ ਉਹਨੂੰ ਤਾਂ ਹੀ ਤਾਂ ਪੁੱਛੂੰਗੀ ਇਹ ਤੈਨੂੰ ਕਿੱਥੇ ਮਿਲ ਗਿਆ, ਤੂੰ ਇਹਦੇ ਨਾਲ ਕਿਵੇਂ ਯਾਰੀ ਪਾ ਲਈ। ਆਉਣ ਵਾਲਾ ਹੀ ਹੋਊਗਾ, ਲਾਈਂ ਤੂੰ ਵੀ ਉਹਦੀ ਕਲਾਸ।
ਹਾਂ ਠੀਕ ਹੈ, ਮੈਂ ਵੀ ਕਹੂੰਗੀ ਉਹਨੂੰ। ਮੈਨੂੰ ਤਾਂ ਕਹਿੰਦਾ ਮੈਂ ਤਾਂ ਨੋਟਸ ਲੈਣ ਜਾ ਰਿਹਾ, ਤੂੰ ਮੈਨੂੰ ਸ਼ਾਮ ਨੂੰ ਮਿਲੀਂ। ਹੁਣ ਮੈਂ ਆਈ ਆ, ਹੁਣ ਆਪ ਘਰੇ ਨਹੀਂ ਹੈਗਾ ਉਹ।
ਜਰਾ ਪਤਾ ਕਰ ਇਹ ਕਿੱਥੋਂ ਕਿੱਥੋਂ ਨੋਟਸ ਲੈਂਦਾ ਹੈ, ਠੀਕ ਹੈ? ਥੋੜੀ ਅੱਖ ਰੱਖਿਆ ਕਰ। ਹੁਣ ਮੈਂ ਤਾਂ 24 ਘੰਟੇ ਇਹਦੇ ਨਾਲ ਰਹਿ ਨਹੀਂ ਸਕਦੀ, ਤੂੰ ਫਿਰ ਵੀ ਇਹਦੇ ਨਾਲ ਪੜ੍ਹਦੀ ਹੈ, ਥੋੜੀ ਜਿਹੀ ਨਜ਼ਰ ਰੱਖੀਂ ਪਲੀਜ਼।
ਕੋਈ ਨਹੀਂ ਦੀਦੀ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੈਂ ਹੈਗੀ ਆ। ਨਾਲੇ ਮੈਂ ਉਹਨੂੰ ਸਮਝਾਉਂਗੀ ਵੀ, ਪਰ ਇੱਕ ਵਾਰੀ ਤੁਸੀਂ ਵੀ ਸਮਝਾ ਦਿਓ, ਤੁਹਾਡੇ ਕਹੀ ਗੱਲ ਹੋਰ ਹੁੰਦੀ।
ਮੈਂ ਤਾਂ ਕਰੂੰਗੀ ਹੀ ਗੱਲ, ਆਵੇ ਤਾਂ ਸਹੀ।
ਕੰਨ ਖਿੱਚ ਦਿਓ ਫੜ ਕੇ ਉਹਦੇ, ਜ਼ਿਆਦਾ ਹੀ ਸਿਆਣਾ ਬਣਦਾ। ਚੱਲ ਛੱਡੋ ਸਾਰੀਆਂ ਗੱਲਾਂ, ਤੁਹਾਨੂੰ ਪਤਾ ਇੰਨਾ ਮਜ਼ਾ ਆਇਆ ਵਿਆਹ 'ਚ, ਸੱਚੀ ਬਹੁਤ ਜ਼ਿਆਦਾ। ਮੇਰੀਆਂ ਭੈਣਾਂ ਹੋਰੀਆਂ
ਮੈਂ ਤੇਰੀ ਦੇਖੀਆਂ ਸੀ, ਤੇਰੀ ਫੋਟੋਆਂ ਵੀ ਦੇਖੀਆਂ, ਤੇਰਾ ਸੂਟ ਵੀ ਬਹੁਤ ਸੋਹਣਾ ਸੀ, ਬਹੁਤ ਤੂੰ ਇੰਜੋਏ ਕੀਤਾ, ਮੈਨੂੰ ਲੱਗ ਗਿਆ ਪਤਾ।
ਸੱਚੀ ਮੈਂ ਤੁਹਾਨੂੰ ਬਹੁਤ ਮਿਸ ਕੀਤਾ। ਓਹੋ!
ਕੀ?
ਕਾਹਲੀ ਕਾਹਲੀ 'ਚ ਮਿਠਾਈ ਤਾਂ ਲੈ ਕੇ ਆਣਾ ਭੁੱਲ ਗਈ।
ਯਾਰ, ਇਹ ਤਾਂ ਗਲਤ ਗੱਲ ਹੈ, ਮੈਂ ਤਾਂ ਉਡੀਕਦੀ ਪਈ ਸੀ ਤੂੰ ਆਏਂਗੀ ਤਾਂ ਭਾਜੀ ਖਾਵਾਂਗੇ।
ਲੈ ਕੇ ਆਉਂਗੀ ਭਾਜੀ, ਮੈਂ ਮਜ਼ਾਕ ਕਰਦੀ ਆ। ਮੈਂ ਨਾ ਹੁਣ ਕਾਹਲੀ ਕਾਹਲੀ ਚ ਆਈ, ਮੈਂ ਕਿਹਾ ਸ਼ਾਮ ਨੂੰ ਹੀ ਲੈ ਕੇ ਜਾਊਂਗੀ, ਨਾਲੇ ਉਦੋਂ ਦੀਪਾ ਵੀ ਹੋਊ।
ਹਾਂ, ਮੈਂ ਵੀ ਉਹੀ ਕਹਿ ਰਹੀ ਹਾਂ ਨਾ, ਤੂੰ ਉਹਦੇ ਲਈ ਤਾਂ ਸਪੈਸ਼ਲ ਲੈ ਕੇ ਆਏਂਗੀ, ਮੇਰੇ ਲਈ ਥੋੜੀ ਨਾ ਸਪੈਸ਼ਲ ਲੈ ਕੇ ਆ ਰਹੀ ਹੈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਇੰਨਾ ਤਾਂ ਮੈਨੂੰ ਵੀ ਪਤਾ ਹੈ, ਠੀਕ ਹੈ, ਮੇਰੇ ਅੱਗੇ ਨਾ ਬਣ।
ਆ ਆਂਦਾ ਦੀਪਾ।
ਤੂੰ ਇੱਧਰ ਕਿਵੇਂ?
ਕਿੱਧਰ ਜਾ ਕੇ ਆਇਆ?
ਮੈਂ ਤਾਂ ਨੋਟਸ ਲੈ ਕੇ ਆਇਆ ਨੋਟਸ ਤੋਂ।
ਪਤਾ ਹੀ ਹੈ ਮੈਨੂੰ ਕਿਹੜੇ ਨੋਟਸ ਲੈਂਦਾ ਫਿਰਦਾ। ਘਰੇ ਕਿਉਂ ਨਹੀਂ ਵੜਦਾ ਟਾਈਮ ਨਾਲ?
ਹੁਣ ਘਰੇ ਨੋਟਸ ਲੈ ਕੇ ਫੇਰ ਹੀ ਵੜੂੰਗਾ। ਆਹ ਦੇਖ, ਨੋਟਸ ਲੈ ਕੇ ਆਇਆਗਾ।
ਮੈਨੂੰ ਨਾ ਦੀਦੀ ਨੇ ਦੱਸਿਆ ਹੈਗਾ ਵੀ ਤੂੰ ਕਿੱਥੇ ਕਿੱਥੇ ਤੇ ਕਿਹਦੇ ਕਿਹਦੇ ਨਾਲ ਯਾਰੀਆਂ ਪਗਾਉਂਦਾ ਫਿਰਦਾ।
ਉਹ ਕੀ ਦੱਸਦਾ ਤੈਨੂੰ, ਉਹ ਤੇਰੇ ਵੀ ਕੰਨ ਭਰਦੀ ਰਹਿੰਦੀ ਆ। ਅੱਛਾ। ਬੋਲਦੀ ਰਹਿੰਦੀ ਆ ਉਹ ਤਾਂ।
ਤੈਨੂੰ ਜ਼ਿਆਦਾ ਪਤਾ ਨਾ, ਵੱਡਾ ਦਾਦਾ ਜੋ ਹੈ ਤੂੰ। ਦੇਖ ਦੀਪੇ, ਮੈਂ ਮਜ਼ਾਕ ਨਹੀਂ ਕਰ ਰਹੀ, ਤੈਨੂੰ ਵੀ ਪਤਾ ਤੇਰੇ ਲਈ ਸਕਸੈਸ ਹੋਣਾ ਕਿੰਨਾ ਜ਼ਰੂਰੀ ਹੈ। ਘੱਟੋ ਘੱਟ ਪੜ੍ਹ ਪੁੜ੍ਹ ਹੀ ਲਿਆ ਕਰ, ਜੇ ਪੜ੍ਹੇਂਗਾ ਤਾਂ ਵਧੀਆ ਨੌਕਰੀ ਮਿਲੂਗੀ।
ਫਿਰ ਆ ਹੋਰ ਆ ਕਾਹਦੇ ਵਾਸਤੇ ਲੈ ਕੇ ਆਇਆ? ਮੈਂ ਪੜ੍ਹਨ ਵਾਸਤੇ ਹੀ ਲੈ ਕੇ ਆਇਆ।
ਮੈਨੂੰ ਦੀਦੀ ਦੱਸਦੀ ਸੀ ਵੀ ਤੇਰੀ ਨਾ ਹੁਣ ਵੱਡੇ ਵੱਡੇ ਮੁੰਡਿਆਂ ਨਾਲ ਯਾਰੀ ਦੋਸਤੀ ਹੈ, ਆਪਦੇ ਹਾਣ ਦੇ ਨਾਲ ਹੀ ਰਹੀਦਾ ਹੁੰਦਾ। ਜਿਹੜੇ ਜ਼ਿਆਦਾ ਵੱਡੇ ਨੇ ਨਾ, ਇਹ ਵਿਗਾੜ ਦਿੰਦੇ ਨੇ।
ਉਹ ਨਹੀਂ, ਵੱਡਿਆਂ ਨਾਲ ਕਿੱਥੇ ਦੋਸਤੀ ਹੈ ਯਾਰ, ਮੈਂ ਤਾਂ ਆਪਦੇ ਨਾਲ ਦਾ ਨਹੀਂ ਰਹਿਣਾਗਾ, ਜਿਹੜੇ ਨਾਲ ਪੜ੍ਹਦੇ ਨੇ ਮੇਰੇ, ਉਹੀ ਕਰੀ ਜਾਂਦੀ ਆ ਉਹ ਤਾਂ।
ਚੱਲ ਠੀਕ ਹੈ, ਤੂੰ ਜੋ ਮਰਜ਼ੀ ਕਰ, ਮੈਂ ਕੀ ਲੈਣਾ।
ਯਾਰ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਯਾਰ, ਦੀਦੀ ਤੂੰ ਹੀ ਬੋਲਦੀ ਰਹਿੰਦੀ ਆ।
ਦੇਖ ਦੀਪ, ਮੈਨੂੰ ਤੇਰੇ ਤੇ ਆਪਣੇ ਆਪ ਨਾਲੋਂ ਵੱਧ ਕੇ ਯਕੀਨ ਆ, ਪਰ ਤੂੰ ਕੋਈ ਇਹੋ ਜਿਹਾ ਕੰਮ ਨਾ ਕਰੀ ਜਿਹਦੇ ਨਾਲ ਸਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ।
ਨਹੀਂ ਕਰਦਾ, ਮੈਂ ਤਾਂ ਪੜ੍ਹਾਈ ਵਾਸਤੇ ਨੋਟਸ ਲੈ ਕੇ ਆਇਆ ਯਾਰ।
ਚੱਲ ਚੰਗਾ, ਤੇਰਾ ਵੇਟ ਕਰੀ ਜਾਂਦੀ ਆ ਉਹ, ਜਾ ਵਗ ਜਾ। ਨਾਲੇ ਨਾ ਮੈਂ ਵਿਆਹ ਤੋਂ ਆਈ ਸੀ ਭਾਜੀ ਲੈ ਕੇ, ਉਹ ਫੜਾ ਕੇ ਜਾਊਂਗੀ ਅੱਧੇ ਘੰਟੇ ਨੂੰ।
ਕੋਈ ਨਾ, ਲੈ। ਠੀਕ।
ਠੀਕ ਹੈ, ਚੱਲ ਧਿਆਨ ਰੱਖੀ।
ਕੋਈ ਨਾ।
ਕਮਲਾ ਜਿਹਾ।
ਆ ਗਿਆ ਦੀਪ?
ਆ ਗਿਆ, ਥੱਕ ਗਿਆ ਮੈਂ ਤਾਂ ਯਾਰ।
ਚੱਲ ਮੈਂ ਤੇਰੇ ਲਈ ਚਾਹ ਬਣਾਉਣੀ ਆ।
ਬਣਾ ਲਾ, ਵਧੀਆ ਜੀ ਬਣਾਈ।
ਠੀਕ ਹੈ, ਠੀਕ ਹੈ, ਇੱਕ ਮਿੰਟ ਰੁਕ ਜਾ ਬਸ।
ਨਾਲ ਹਰੇਕ ਗੱਲ ਉਹਦੇ ਕੋਲ ਕਿਉਂ ਕਰਦੀ ਹੁੰਦੀ ਯਾਰ ਤੂੰ? ਜੇ ਕੋਈ ਮੇਰਾ ਦੋਸਤ ਆਇਆ ਸੀ, ਮੈਨੂੰ ਦੱਸ ਤੂੰ, ਉਹਨੂੰ ਕਿਉਂ ਦੱਸਿਆ ਪ੍ਰੀਤ ਨੂੰ?
ਕਿਉਂ, ਕੀ ਕਹਿੰਦੀ ਸੀ ਉਹ ਤੈਨੂੰ?
ਯਾਰ, ਲੈਕਚਰ ਦੇਣ ਲੱਗ ਜਾਂਦੀ ਹੈ ਯਾਰ ਉਹ, ਹੋਰ ਤੈਨੂੰ ਪਤਾ ਤਾਂ ਹੈਗਾ ਉਹਦਾ।
ਉਹ ਤਾਂ ਜਿਹੜੇ ਲੈਕਚਰ ਦਿੰਦੀ ਹੈ ਸੋ ਦਿੰਦੀ ਹੈ। ਤੂੰ ਪਹਿਲਾਂ ਮੈਨੂੰ ਇਹ ਦੱਸ, ਤੇਰੇ ਕਿਹੜੇ ਕਿਹੜੇ ਦੋਸਤ ਨੇ ਔਰ ਮੈਨੂੰ ਹੀ ਨਹੀਂ ਪਤਾ ਹੈਗਾ?
ਦੋਸਤ ਉਹੀ ਨੇ ਜਿਹੜੇ ਤੈਨੂੰ ਪਤਾ ਤਾਂ ਹੈਗੇ ਨੇ।
ਨਹੀਂ ਜੀ, ਮੈਨੂੰ ਸਾਰੇ ਦੋਸਤਾਂ ਦਾ ਪਤਾ ਨਹੀਂ ਹੈ, ਮੈਂ ਤਾਂ ਹੀ ਤੇਰੇ ਨਾਲ ਗੁੱਸੇ ਹੋ ਰਹੀ ਹਾਂ ਔਰ ਤਾਂ ਹੀ ਪ੍ਰੀਤ ਵੀ ਤੇਰੇ ਨਾਲ ਗੁੱਸੇ ਹੋਈ ਹੈ। ਪਹਿਲਾਂ ਮੈਨੂੰ ਇਹ ਦੱਸ, ਤੂੰ ਅੱਜਕੱਲ ਕਰ ਕੀ ਰਿਹਾ ਹੈ? ਕਿਹੜੀ ਸੰਗਤ ਵਿੱਚ ਪਈ ਜਾਂਦਾ? ਤੈਨੂੰ ਪਤਾ ਨਹੀਂ ਕਿੱਦਾਂ ਦੇ ਮੁੰਡੇ ਹੈਗੇ ਪਿੰਡ ਦੇ?
ਮੈਂ ਕੀ ਕਰਨਾ ਪਿੰਡ ਵਾਲੇ ਮੁੰਡੇ ਨਾਲ, ਮੈਂ ਕਿੱਥੋਂ ਰਹਿਣਾ? ਮੈਂ ਤਾਂ ਕਾਲਜ ਤੋਂ ਘਰ, ਕਾਲਜ ਤੋਂ ਘਰ।
ਮੈਨੂੰ ਸਭ ਪਤਾ ਚੱਲ ਰਿਹਾ ਹੈ, ਠੀਕ ਹੈ? ਆ ਜੱਗੀ ਕੌਣ ਹੈ ਨਾਲੇ?
ਜੱਗੀ?
ਜੱਗੀ ਆਇਆ ਸੀਗਾ।
ਬਾਈ ਆਇਆ ਸੀਗਾ।
ਇਹ ਤੇਰਾ ਜੱਗੀ ਬਾਈ ਕਦੋਂ ਤੋਂ ਹੋ ਗਿਆ?
ਉਹ ਨਹੀਂ, ਉਹ ਤਾਂ ਊਂ ਜਾਣਦਾ ਮੈਨੂੰ।
ਕਿਵੇਂ ਜਾਣਦਾ ਹੈ? ਨਾਲੇ ਤੇਰੇ ਤੋਂ ਇੰਨਾ ਵੱਡਾ ਹੈ ਉਹ, ਨਾਲੇ ਕੰਮ ਦਾ ਨਾ ਕਾਰ ਦਾ, ਸਾਰਾ ਪਿੰਡ ਤਾਂ ਉਹਨੂੰ ਗਾਲਾਂ ਕੱਢਦਾ ਹੈ।
ਕਿੱਥੇ ਕੱਢਦਾ ਗਾਲਾਂ, ਤੈਨੂੰ ਹੀ ਲੱਗਦਾ, ਮੈਨੂੰ ਤਾਂ ਵਧੀਆ ਲੱਗਦਾ।
ਤੈਨੂੰ ਕਿਉਂ ਵਧੀਆ ਲੱਗਦਾ? ਪਹਿਲਾਂ ਮੈਨੂੰ ਇਹ ਦੱਸ, ਨਾ ਤੇ ਉਹ ਤੇਰੇ ਨਾਲ ਪੜਦਾ ਹੈ, ਨਾ ਤੇਰੇ ਨਾਲ ਉਹਦਾ ਕੋਈ ਕੰਮ ਕਾਰ, ਫਿਰ ਉਹ ਤੇਰਾ ਆੜੀ ਕਿਵੇਂ ਬਣ ਗਿਆ?
ਉਹ ਬਸ ਐਂ ਬਣ ਗਿਆ ਯਾਰ, ਮੇਰਾ ਪੱਕਾ ਆੜੀ ਆ, ਉਹਨੂੰ ਨਾ ਕੁਝ ਬੋਲ।
ਪੱਕਾ ਆੜੀ ਨਾ ਘਰ ਤੋਂ ਬਾਹਰ ਹੀ ਰੱਖ, ਘਰ ਦੇ ਅੰਦਰ ਨਹੀਂ ਵੜਨਾ ਚਾਹੀਦਾ, ਸੁਣ ਗਿਆ ਨਾ?
ਘਰੇ ਆਇਆ ਸੀ ਬਾਈ?
ਹਾਂ, ਔਰ ਅੱਜ ਤੋਂ ਬਾਅਦ ਆਣਾ ਨਹੀਂ ਚਾਹੀਦਾ। ਮੈਂ ਤੈਨੂੰ ਪਿਆਰ ਨਾਲ ਸਮਝਾ ਰਹੀ ਹਾਂ, ਮੇਰੀ ਵਾਰਨਿੰਗ ਹੀ ਮੰਨ ਲੈ। ਜੇ ਆ ਗਿਆ ਨਾ ਤਾਂ ਦੇਖ ਲਈ, ਦੋਨਾਂ ਨੂੰ ਡੰਡੇ ਮਾਰ ਕੇ ਬਾਹਰ ਕੱਢੂੰਗੀ।
ਬਾਈ ਆਇਆ ਸੀ, ਪਹਿਲਾਂ ਉਹਦੇ ਕੋਲ ਹੀ ਜਾ ਕੇ ਆਊਂ।
ਲੈ ਦੀਪ, ਗਰਮ ਗਰਮ ਚਾਹ। ਇਹ ਕਿੱਥੇ ਚਲਾ ਗਿਆ? ਬਿਨਾਂ ਦੱਸੇ ਫੇਰ ਚਲਾ ਗਿਆ ਨਾ। ਮੈਂ ਦੇਖ ਰਹੀ ਹਾਂ, ਇਹ ਮੁੰਡਾ ਨਾ ਦਿਨ ਪਰ ਦਿਨ ਹੱਥੋਂ ਨਿਕਲੀ ਜਾਂਦਾ ਹੈ। ਆਣ ਦੇ, ਫੇਰ ਦੱਸਦੀ ਹਾਂ ਇਹਨੂੰ।
ਕੀ ਹਾਲ ਆ ਬਾਈ?
ਉਹ ਹਾਲ ਤਾਂ ਵਧੀਆ।
ਘਰੇ ਆਇਆ ਸੀਗਾ।
ਹੋਰ ਤੂੰ ਕਿੱਧਰ ਗਿਆ ਸੀ?
ਉਹ ਮੈਂ ਨੋਟਸ ਹੀ ਲੈਣ ਗਿਆ ਹੋਇਆ ਦੋਸਤ ਕੋਲੇ ਯਾਰ।
ਉਹ ਕੀ ਕਰਾਉਣਾ ਨੋਟਿਸਾਂ ਤੋਂ ਤੈਂ? ਉਹ ਤੈਨੂੰ ਕਿਹਾ ਤਾਂ ਹੈਗਾ, ਕੀ ਲੈਣਾ ਪੜ੍ਹਾਈਆਂ ਤੋਂ, ਇਹ ਬਾਹਲਾ ਲੰਬਾ ਨਹੀਂ ਚੱਲਦੀਆਂ ਹੁੰਦੀਆਂ।
ਆਪਾਂ ਕਿਹੜਾ ਪੜ੍ਹਨ ਜਾਂਦੇ ਆ ਬਾਈ ਯਾਰ, ਆਪਾਂ ਤਾਂ ਮਸਤੀ ਖੋਰੀਆਂ ਕਰਨ ਜਾਂਦੇ ਆ।
ਵਧੀਆ ਰਹੇਗਾ, ਆਹੀ ਜ਼ਿੰਦਗੀ ਆ, ਮਸਤੀ ਕਰ ਲੇਗਾ। ਨਹੀਂ ਆ ਬਹੁਤੇ ਪੜ੍ਹੇ ਲਿਖੇ ਨਾ ਇੱਥੇ ਵਿਹਲੜ ਫਿਰਦੇ ਨੇ, ਨਾ ਕਿਸੇ ਨੂੰ ਨੌਕਰੀ ਮਿਲਦੀ ਹੈ, ਨਾ ਮਿਲਦੀ ਹੈ ਛੋਕਰੀ।
ਉਹ ਤਾਂ ਬਾਈ ਐਂ ਆ, ਹੁਣ ਆਪਾਂ ਗੱਡੀ ਲਿਆਉਣੀ ਆ ਯਾਰ, ਮੋਟਰਸਾਈਕਲ ਤੇ ਨਾ ਧੱਕ ਜੀ ਨਹੀਂ ਪੈਂਦੀ ਕਾਲਜ 'ਚ। ਨਾਲ ਦੇ ਮੁੰਡੇ ਗੱਡੀਆਂ ਲੈ ਕੇ ਆਉਂਦਾ, ਥਾਰ ਸਕਾਰਪੀਓ ਲੈ ਕੇ ਆਉਂਦਾ, ਉਹ ਲੈਣੀ ਆਪਾਂ ਵੀ ਯਾਰ ਕਾਲੇ ਰੰਗ ਦੀ।
ਗੱਡੀ? ਗੱਡੀ ਤੈਨੂੰ ਪਤਾ ਹੀ ਹੈ, ਇਹਨਾਂ ਨਾਲ ਆਉਂਦੀ ਹੈ ਗੱਡੀ ਵੀ।
ਇਹ ਕਿਵੇਂ ਆਉਣਗੇ ਬਾਈ ਫਿਰ?
ਉਹੀ ਤਾਂ ਤੈਨੂੰ ਦੱਸਿਆ ਤੀ, ਮਿਲਾ ਯਾਰਾਂ ਨਾਲ ਹੱਥ, ਕੰਮ ਕਰਿਆ ਕਰ ਮੇਰਾ। ਗੱਡੀਆਂ ਹੀ ਗੱਡੀਆਂ, ਗੱਡੀਆਂ ਦੀ ਕਮੀ ਹੈ ਕੋਈ?
ਕਿੰਨੇ ਕੁ ਟਾਈਮ ਦੀ ਲੈ ਲੂੰ ਬਾਈ ਮੈਂ ਗੱਡੀ?
ਮਹੀਨੇ ਚ ਲੈ ਲੇਗਾ।
ਮਹੀਨੇ 'ਚ ਹੀ?
ਹੋਰ। ਆ ਤੇਰੇ ਸਾਹਮਣੇ ਮੇਰੇ ਕੋਲ ਤਿੰਨ ਚਾਰ ਨੇ, ਐਂ ਲਈਆਂ ਨੇ।
ਲੈ ਫਿਰ ਤਾਂ ਲਹਿਰਾਂ ਬਹਿਰਾਂ ਹੋ ਜਾਣਗੀਆਂ ਘਰੇ, ਨਾਲੇ ਪ੍ਰੀਤ ਖੁਸ਼ ਹੋ ਜੂ, ਨਾਲੇ ਮੇਰੀ ਭੈਣ ਪੂਰੀ ਖੁਸ਼ ਹੋ ਜੂ। ਮੁੰਡਾ ਕਿੱਤੇ ਲੱਗ ਗਿਆ ਕਿਸੇ।
ਤੇਰੀ ਭੈਣ? ਉਹ ਅੱਛਾ ਹਾਂ, ਤੇਰੀ ਭੈਣ ਤੋਂ ਯਾਦ ਆਇਆ, ਕੁੜੀ ਦਾ ਵਿਆਹ ਵੂ ਨਹੀਂ ਕਰਨਾ ਤੁਸੀਂ ਨੇ?
ਉਹ ਕਰਨਾਗਾ ਬਈ ਯਾਰ, ਫਿਰ ਮੈਨੂੰ ਐਂ ਵੀ ਐ ਕੋਈ ਚੰਗਾ ਮੁੰਡਾ ਮਿਲ ਜੇ, ਫਿਰ ਮੈਨੂੰ ਐਂ ਵੀ ਲੱਗਦਾ ਯਾਰ ਵੀ ਆਪਣੇ ਘਰੇ ਕੌਣ ਸਾਂਭੂਗਾ ਫਿਰ? ਹੁਣ ਤਾਂ ਉਹ ਵੱਡੀ ਹੈਗੀ ਹੈਗੀ, ਹਰੇਕ ਗੱਲ 'ਚ ਸਾਥ ਦੇ ਦਿੰਦੀ ਆ।
ਉਹ ਸਾਂਭ ਲੂ ਤੈਨੂੰ, ਉਹ ਹੈਗੀ ਤਾਂ ਹੈਗੀ ਆ ਤੇਰੀ ਮਸ਼ੂਕ ਪ੍ਰੀਤ।
ਉਹ ਤਾਂ ਹੈਗੀ ਆ ਬਾਈ, ਪਰ ਫਿਰ ਵੀ ਘਰੇ ਕੋਈ ਵੱਡਾ ਤਾਂ ਹੋਣਾ ਚਾਹੀਦਾ।
ਕੋਈ ਗੱਲ ਨਹੀਂ, ਤੂੰ ਪ੍ਰੀਤ ਨੂੰ ਸਾਂਭ ਲਈਂ, ਮੈਂ ਤੇਰੀ ਭੈਣ ਨੂੰ।
ਕੀ ਬਾਈ?
ਮੈਂ ਤਾਂ ਇਹ ਕਹਿਣਾ, ਉਹ ਵਿਆਹ ਵੂਹ ਤਾਂ ਕਰਨੇ ਪੈਂਦੇ ਨੇ, ਵੱਡੀ ਆ ਛੋਟੀ ਆ, ਹੁਣ ਕਰਨਾ ਪਊ, ਉਹਦੀ ਉਮਰ ਵੀ ਹੋਈ ਪਈ ਐ।
ਹਾਂ, ਵਿਆਹ ਤਾਂ ਕਰਨਾ ਹੀ ਪਊਗਾ ਬਾਈ। ਕੀ ਦੱਸਾਂ ਬਾਈ ਯਾਰ, ਜਦੋਂ ਦਾ ਡੈਡੀ ਗਿਆ ਨਾ, ਆਹ ਸਾਲੀਆਂ ਟੈਨਸ਼ਨਾਂ ਨੇ ਦਿਮਾਗ ਖਰਾਬ ਕਰ ਰੱਖਿਆ, ਇੰਨੇ ਜ਼ਿੰਮੇਵਾਰੀ ਪੈ ਗਈਆਂ, ਚੱਕੀ ਨਹੀਂ ਜਾਂਦੀਆਂ।
ਟੈਨਸ਼ਨ? ਉਹ ਤੈਨੂੰ ਘਰੇ ਵੀ ਤੇਰੀ ਟੈਨਸ਼ਨਾਂ ਦੀ ਦਵਾਈ ਦੇਣੇ ਗਿਆ ਸੀ। ਆ ਚੱਕ, ਹੋ ਜਾ ਸੱਤਵੇਂ ਆਸਮਾਨ ਤੇ, ਇਹੀ ਦਵਾਈ ਆ ਟੈਨਸ਼ਨਾਂ ਦੀ।
ਉਹ ਹਾਂ ਬਾਈ, ਇਹ ਤਾਂ ਹੈਗੀ ਹੋਈ ਆ ਮੇਰੀ ਤੀਜੀ ਜਾਨ, ਇਹਨੇ ਤਾਂ ਮੈਨੂੰ ਹੁਣ ਤੱਕ ਸਾਂਭ ਰੱਖਿਆ।
ਉਹ ਇਹ ਤਾਂ ਵੱਡੇ ਵੱਡਿਆਂ ਨੂੰ ਸਾਂਭ ਲੈਂਦੀ ਹੈ, ਇਹ ਚੀਜ਼ ਹੀ ਐਸੀ ਹੈ।
ਦੀਪ, ਦੀਪ, ਦੀਪ!
ਹਾਂ ਦੀਦੀ।
ਕੀ ਹੋਇਆ ਤੈਨੂੰ? ਐ ਕਿਉਂ ਕਰੀ ਜਾਂਦਾ? ਉੱਠ, ਉੱਠ ਕੇ ਬੈਠ। ਪ੍ਰੀਤ, ਦੇਖ ਇਹ ਕਿਵੇਂ ਕਰ ਰਿਹਾ।
ਦੀਪ, ਕੀ ਹੋਇਆ ਤੈਨੂੰ?
ਪ੍ਰੀਤ, ਮੇਰੀ ਗੱਲ ਸੁਣ, ਮੈਨੂੰ ਐਂ ਲੱਗਦਾ ਇਹਨੂੰ ਚੱਕਰ ਆਂਦੇ ਪਏ। ਤੂੰ ਜਾ, ਡਾਕਟਰ ਕੋਲ ਜਾ।
ਹਾਂ ਠੀਕ ਹੈ, ਮੈਂ ਪਿੰਡ ਵਾਲੇ ਡਾਕਟਰ
ਨਹੀਂ ਯਾਰ, ਕੁਛ ਨਹੀਂ ਹੋਇਆ।
ਤੈਨੂੰ ਕੁਛ ਚਾਹੀਦਾ ਹੈ? ਮੈਨੂੰ ਇਹ ਦੱਸ, ਹੋਇਆ ਕੀ ਹੈ ਤੈਨੂੰ?
ਊਂ ਬੀਪੀ ਬੂਪੀ ਘਟਾ ਹੋਊ ਮਾੜਾ ਜਿਹਾ, ਹੋਰ ਕੀ ਹੈ।
ਐ ਤੇਰਾ ਬੀਪੀ ਕਿਵੇਂ ਘਟਣ ਲੱਗ ਗਿਆ?
ਡਾਕਟਰ ਨੂੰ ਬੁਲਾ ਕੇ ਲਿਆਨੀ ਆ।
ਹਾਂ ਜਾ, ਡਾਕਟਰ ਤੇਰਾ ਬੀਪੀ ਚੈੱਕ ਕਰ ਲੂਗਾ, ਪਤਾ ਲੱਗ ਜੂਗਾ ਕਿਸੇ ਚੀਜ਼ ਦੀ ਲੋੜ ਹੈ ਤਾਂ।
ਉਹ ਨਹੀਂ ਹੋਇਆ ਕੁਛ ਮੈਨੂੰ।
ਬੁਖਾਰ ਤਾਂ ਨਹੀਂ ਹੈ?
ਨਹੀਂ, ਕੁਛ ਨਹੀਂ ਹੈਗਾ ਮੈਨੂੰ ਯਾਰ।
ਤੇਰਾ ਸਰੀਰ ਕਿਉਂ ਇੰਨਾ ਠੰਡਾ ਹੋਇਆ ਪਿਆ?
ਊਂ ਹੀ ਹੋ ਗਿਆ, ਠੰਡ ਹੋ ਗਈ।
ਮੈਨੂੰ ਤੂੰ ਠੀਕ ਨਹੀਂ ਲੱਗ ਰਿਹਾ ਦੀਪ, ਮੈਨੂੰ ਦੱਸ ਤੂੰ।
ਠੀਕ ਆ ਮੈਂ।
ਕਿੱਥੇ ਜਾ ਕੇ ਆਇਆ ਤੂੰ? ਕੀ ਖਾਇਆ ਕੁਛ?
ਨਹੀਂ ਖਾਦਾ।
ਐ ਤਾਂ ਇਹ ਕਦੇ ਕਰਦਾ ਨਹੀਂ। ਨਿੰਬੂ ਪਾਣੀ ਬਣਾ ਕੇ ਲਿਆਉਂਦੀ ਆ, ਜੇ ਬੀਪੀ ਲੋ ਹੋਇਆ ਹੋਊਗਾ ਆਪੇ ਸੈੱਟ ਹੋ ਜਾਊਗਾ। ਦੀਪ, ਇੰਨੀ ਨਿਆਣੀ ਤਾਂ ਮੈਂ ਵੀ ਨਹੀਂ ਹੈਗੀ, ਠੀਕ ਹੈ? ਸ਼ੱਕ ਤਾਂ ਮੈਨੂੰ ਪਹਿਲਾਂ ਹੀ ਹੋ ਗਿਆ ਸੀ, ਬਾਕੀ ਰਹਿੰਦਾ ਖੁੰਦਾ ਡਾਕਟਰ ਦੱਸ ਗਿਆ। ਹੁਣ ਤੂੰ ਸੱਚ-ਸੱਚ ਦੱਸ, ਕੀ ਕਰਕੇ ਆਇਆ ਸੀ?
ਉਹ ਕੀ ਦੱਸਗਾ ਡਾਕਟਰ ਤੁਹਾਨੂੰ ਯਾਰ, ਕੁਛ ਨਹੀਂ ਹੈਗਾ ਇਹ ਜਿਹਾ, ਬੀਪੀ ਬੂਪੀ ਲੋ ਹੋ ਗਿਆ ਉਹ, ਹੋਰ ਕੀ ਹੋਣਾਗਾ। ਡਾਕਟਰ ਤੋਂ ਹੀ ਕਹਿੰਦੇ ਹੁੰਦੇ ਨੇ ਵੀ ਦਵਾਈਆਂ ਖਾਈ ਚਲੋ, ਸਾਡੇ ਉਹਨਾਂ ਪੈਸੇ ਬਣਾਉਣ ਦਾ ਹੁੰਦਾ ਉਹਨਾਂ ਨੂੰ ਤਾਂ, ਉਹੀ ਛਾ ਜਾਂਦੇ ਉਹ ਤਾਂ।
ਉਹ ਡਾਕਟਰ ਨੂੰ ਮੈਂ ਜਾਣਦੀ ਆ ਔਰ ਮੈਂ ਤੈਨੂੰ ਵੀ ਜਾਣਦੀ ਆ। ਸੱਚ-ਸੱਚ ਬੋਲ, ਕਿਹਨੂੰ ਮਿਲ ਕੇ ਆਇਆ ਸੀ? ਕੀ ਖਾ ਕੇ ਆਇਆ ਸੀ?
ਮਿਲ ਕੇ ਕਿਹਨੂੰ ਆਉਣਾ, ਮੈਂ ਤਾਂ ਕਾਲਜ ਤੋਂ ਆਇਆ ਸੀਗਾ ਯਾਰ।
ਮੈਨੂੰ ਸਭ ਪਤਾ ਹੈ ਤੂੰ ਕਿਹਦੇ ਮਗਰ ਲੱਗ ਕੇ ਕੀ ਕੁਝ ਕਰ ਰਿਹਾ ਹੈ, ਠੀਕ ਹੈ? ਮੈਨੂੰ ਝੂਠ ਨਾ ਬੋਲ। ਬਾਕੀ ਸਭ ਮੈਂ ਤੇਰੀ ਗੱਲ ਮੰਨ ਲੈਂਦੀ ਆ। ਇੱਕ ਵਾਰ ਮੇਰੇ ਸਿਰ ਦੀ ਸਹੁੰ ਖਾ ਕੇ ਕਹਿ ਦੇ ਕਿ ਤੂੰ ਸੱਚੀ ਕੁਝ ਨਹੀਂ ਖਾਦਾ ਪੀਤਾ।
ਉਹ ਯਾਰ, ਮੈਂ ਨਹੀਂ ਕੁਛ ਖਾਦਾ ਯਾਰ, ਨਹੀਂ ਮੈਂ ਸਹੁੰ ਸੂਹਾਂ ਨਹੀਂ ਖਾਂਦਾ ਹੁੰਦਾਗਾ। ਨਾਲੇ ਮੇਰੀ ਲਾਈਫ ਆ, ਮੈਂ ਕੁਛ ਮਰਜ਼ੀ ਕਰਾਂ, ਬਾਹਲਾ ਨਾ ਬੋਲਿਆ ਕਰੋ ਮੈਨੂੰ।
ਦੇਖ ਲਿਆ ਪ੍ਰੀਤ, ਜਿਸ ਚੀਜ਼ ਦਾ ਡਰ ਸੀ ਨਾ, ਉਹੀ ਹੋ ਗਿਆ।
ਦੀਦੀ।
ਮੈਨੂੰ ਇਸੇ ਚੀਜ਼ ਦਾ ਡਰ ਸੀ।
ਤੁਸੀਂ ਰੋ ਨਾ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ ਦੀਪ ਨੂੰ ਹੋ ਕੀ ਗਿਆ ਹੈ, ਕਿਉਂ ਬੋਲਦਾ?
ਇਹ ਦੀਪ ਨਹੀਂ ਬੋਲ ਰਿਹਾ, ਦੀਪ ਦੇ ਅੰਦਰ ਜੱਗੀ ਬੋਲ ਰਿਹਾ ਹੈ।
ਜੱਗੀ? ਇਹ ਜੱਗੀ ਕੌਣ ਹੈ ਹੁਣ?
ਮੈਂ ਸੋਚਦੀ ਸੀ ਕਿ ਮੈਂ ਇਸ ਮਸਲੇ ਨੂੰ ਨਾ ਹੀ ਛੇੜਾਂ ਤਾਂ ਵਧੀਆ ਹੈ, ਪਰ ਨਾ, ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਮੈਂ ਤੈਨੂੰ ਸਾਰਾ ਦੱਸਦੀ ਆ।
ਹਾਂ ਦੀਦੀ, ਦੱਸੋ ਕੀ ਗੱਲ ਹੈ?
ਅੱਜ ਕੋਈ ਬੱਸ ਵੀ ਨਹੀਂ ਆ ਰਹੀ, ਪ੍ਰੀਤ ਵੀ ਨਹੀਂ ਆਈ ਨਾਲ। ਕੀ ਕਰਾਂ, ਕਦੋਂ ਦੀ ਬੈਠੀ ਆ ਮੈਂ ਇਕੱਲੀ। ਐਂ ਕਰਦੀ ਆ, ਵੀਰੇ ਨੂੰ ਹੀ ਫੋਨ ਲਾਨੀ ਆ, ਨਾਲੇ ਦੀਪ ਆ ਜਾਊਗਾ, ਮੈਨੂੰ ਲੈ ਜਾਊਗਾ।
ਮੇਰੇ ਸਾਲੇ ਨੇ ਇਹਨੇ ਵੀ ਲੇਟ ਹੀ ਕਰਤਾ ਅੱਜ। ਆਹ ਕਿਵੇਂ ਅੱਜ ਇਕੱਲੀ ਜਿਹੀ ਬੈਠੀ ਐ? ਪੁੱਛਣਾ ਬਣਦਾ।
ਠੀਕ ਹੈ ਛੋਟੇ, ਆ ਜਾ ਫਿਰ ਟਾਈਮ ਨਾਲ। ਓਕੇ।
ਹਾਂਜੀ, ਕਿਵੇਂ ਇਕੱਲੇ ਜਿਹੇ ਬੈਠੇ ਹੋ?
ਮੈਂ ਜਿਵੇਂ ਮਰਜ਼ੀ ਬੈਠਾਂ, ਤੈਨੂੰ ਕੀ?
ਮੈਨੂੰ ਤਾਂ ਤੇਰੀ ਚਿੰਤਾ ਹੀ ਬਾਹਲੀ ਹੋਈ ਰਹਿੰਦੀ ਐ, ਕਿਤੇ ਆਹ ਗੋਰਾ ਰੰਗ ਨਾ ਤੇਰਾ ਢਲ ਨਾ ਜਾਵੇ।
ਮੈਂ ਤੈਨੂੰ ਪਹਿਲਾਂ ਵੀ ਬਹੁਤ ਵਾਰ ਸਮਝਾ ਚੁੱਕੀ ਹਾਂ, ਮੇਰੇ ਨਾਲ ਫਾਲਤੂ ਬਕਵਾਸ ਨਾ ਕਰਿਆ ਕਰ। ਜਿਸ ਦਿਨ ਵੀਰੇ ਤੇ ਡੈਡੀ ਨੂੰ ਪਤਾ ਚੱਲ ਗਿਆ ਨਾ, ਤੇਰੀ ਹੱਡੀ ਪਸਲੀ ਨਹੀਂ ਲੱਭਣੀ।
ਅੱਛਾ ਜੀ, ਫਿਰ ਦੱਸ ਕੇ ਦੇਖ ਲੈ, ਨਾਲੇ ਤੇਰੇ ਵੀਰੇ ਨੂੰ, ਨਾਲੇ ਤੇਰੇ ਡੈਡੀ ਨੂੰ, ਮੈਂ ਵੀ ਦੇਖ ਲੈਨਾ ਕੀ ਕਰਨਗੇ।
ਲੱਗਦਾ ਮੈਨੂੰ ਤਾਂ ਐਂ ਲੱਗਦਾ ਤੈਨੂੰ ਆਪਣੀ ਜਾਨ ਨਹੀਂ ਪਿਆਰੀ। ਤੈਨੂੰ ਪਤਾ ਨਹੀਂ ਹੈ ਮੇਰੇ ਡੈਡੀ ਦਾ।
ਤੈਨੂੰ ਸ਼ਾਇਦ ਮੇਰਾ ਨਹੀਂ ਪਤਾ, ਮੈਨੂੰ ਲੱਗਦਾ ਜੇ ਤੈਂ ਆਪਣੇ ਡੈਡੀ ਨੂੰ ਤੇ ਵੀਰੇ ਨੂੰ ਦੱਸਤਾ ਨਾ, ਜਾਨ ਉਹਨਾਂ ਦੀ ਨਹੀਂ ਬਚਣੀ।
ਮੂੰਹ ਸੰਭਾਲ ਕੇ ਗੱਲ ਕਰ, ਤੂੰ ਬੋਲ ਕੀ ਰਿਹਾ? ਠੀਕ ਹੈ, ਅੱਜ ਮੈਂ ਤੇਰੀ ਇਹ ਬਕਵਾਸ ਸੁਣ ਲਈ ਹੈ, ਮੁੜ ਕੇ ਨਹੀਂ ਮੈਂ ਸੁਣੂੰਗੀ।
ਕਮਲੀਏ, ਤਾਂ ਤੇਰੇ ਨਾਲ ਪਿਆਰ ਏ ਬਾਹਲਾ ਹੈ, ਤਾਂ ਕਰਕੇ ਸਿਰਫ ਬੋਲ ਹੀ ਰਿਹਾ। ਜੇ ਕਿਤੇ ਤੇਰੇ ਨਾਲ ਮੋਹ ਨਾ ਨਾ ਹੁੰਦਾ ਤਾਂ ਇਹ ਸ਼ਾਇਦ ਸੱਚ ਹੀ ਹੋ ਜਾਂਦਾ।
ਕੀ ਕਿਹਾ? ਔਕਾਤ 'ਚ ਰਹਿ ਕੇ ਗੱਲ ਕਰ। ਤੇਰੇ ਤੋਂ ਆਪਣਾ ਸਰੀਰ ਤਾਂ ਸਾਂਭਿਆ ਨਹੀਂ ਜਾਂਦਾ, ਆਇਆ ਵੱਡਾ ਮੇਰੇ ਭਰਾ ਤੇ ਡੈਡੀ ਨੂੰ ਕਰਨ ਵਾਲਾ ਕੁਛ। ਤੇਰੇ ਵਰਗੇ ਨਸ਼ੇੜੀਆਂ ਨਾਲ ਮੈਂ ਦਿਮਾਗ ਵੀ ਨਹੀਂ ਲਾਣਾ ਚਾਹੁੰਦੀ। ਮੇਰੀ ਗੱਲ ਸੁਣ ਲੈ, ਅੱਜ ਮੈਂ ਲਾਸਟ ਵਾਰ ਤੈਨੂੰ ਪਿਆਰ ਨਾਲ ਸਮਝਾ ਰਹੀ ਹਾਂ, ਮੁੜ ਕੇ ਮੇਰਾ ਰਾਹ ਨਾ ਰੋਕ ਲਈਂ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਓ ਹੈਲੋ, ਤੂੰ ਸੋਹਣੀ ਐ ਤਾਂ ਤੇਰੇ ਨਖਰੇ ਜਰੀ ਜਾਂਦਾ, ਨਹੀਂ ਤਾਂ ਤੇਰੇ ਵਰਗੀਆਂ 40-50 ਰਖੇਲਾਂ ਨਾ ਮੈਂ ਪਹਿਲਾਂ ਵੀ ਰੱਖ ਰੱਖੀਆਂ ਨੇ।
ਕੀ ਬਕਵਾਸ ਕੀਤੀ? ਤੈਨੂੰ ਹੁਣ ਤੱਕ ਮੈਂ ਪਿਆਰ ਨਾਲ ਸਮਝਾ ਰਹੀ ਸੀ, ਪਰ ਤੈਨੂੰ ਛਿੱਤਰਾਂ ਦੀ ਕਮੀ ਸੀ। ਆਇਆ ਵੱਡਾ।
ਛਿੱਤਰਾਂ ਦੀ ਕਮੀ ਤੈਨੂੰ ਹੁਣ ਪਤਾ ਲੱਗੂ ਮੈਨੂੰ ਕਾਹਦੀ ਕਮੀ ਸੀ। ਆ ਤੂੰ ਥੱਪੜ ਤਾਂ ਮਾਰ ਗਈ, ਪਰ ਇਹਦਾ ਹਰਜਾਨਾ ਤੈਨੂੰ ਬੜਾ ਮਹਿੰਗਾ ਪਊਗਾ। ਤੈਨੂੰ ਪਤਾ ਨਹੀਂ ਸ਼ਾਇਦ ਤੈਂ ਪੰਗਾ ਕਿਹਦੇ ਨਾਲ ਲਿਆ।
ਇੰਨਾ ਸਭ ਕੁਝ ਹੋ ਗਿਆ ਦੀਦੀ, ਇਸ ਹਿਸਾਬ ਨਾਲ ਤਾਂ ਫਿਰ ਜੱਗੀ ਦੀਪ ਤੋਂ ਬਦਲਾ ਲੈ ਰਿਹਾ।
ਦੀਪ ਤੋਂ ਕਾਹਨੂੰ, ਉਹ ਮੇਰੇ ਤੋਂ ਬਦਲਾ ਲੈ ਰਿਹਾ, ਪਰ ਪਿਸ ਤਾਂ ਦੀਪ ਹੀ ਰਿਹਾ ਨਾ।
ਪਰ ਦੀਦੀ, ਇਹ ਚੀਜ਼ਾਂ ਸਹੀ ਤਾਂ ਹੈ ਨਹੀਂ। ਆਪਾਂ ਕਿਸੇ ਵੱਡੇ ਨੂੰ ਦੱਸ ਦਿੰਨੇ ਆ, ਆਪਾਂ ਚਾਚਾ ਜੀ ਨੂੰ ਦੱਸ ਦਿੰਨੇ ਆ।
ਕੌਣ ਮੰਨੂਗਾ? ਤੈਨੂੰ ਲੱਗਦਾ ਸਾਡੇ ਤੇ ਕੋਈ ਯਕੀਨ ਕਰੂਗਾ? ਕੌਣ ਸਾਥ ਦਿੰਦਾ ਹੈ? ਤੈਨੂੰ ਵੀ ਪਤਾ ਹੈ।
ਫਿਰ ਹੁਣ ਹੈ ਤਾਂ ਦੀਦੀ ਜਮੀ ਬਰਬਾਦ ਹੋ ਜਾਊਗਾ ਦੀਪ, ਤੇ ਮੈਂ ਦੀਪ ਨੂੰ ਬਰਬਾਦ ਹੁੰਦਿਆਂ ਨਹੀਂ ਵੇਖ ਸਕਦੀ ਦੀਦੀ। ਆਪਾਂ ਨੂੰ ਕੁਛ ਤਾਂ ਕਰਨਾ ਪੈਣਾ।
ਨਾ ਹੀ ਮੈਂ ਦੇਖ ਸਕਦੀ ਹਾਂ। ਦੇਖਦੀ ਹਾਂ ਕਿਵੇਂ ਬਰਬਾਦ ਕਰਦਾ ਹੈ। ਭੈਣ ਖੜੀ ਹੈ ਉਹਦੇ, ਦੇਖਦੀ ਹਾਂ ਕੀ ਕਰਦਾ ਉਹ।
ਕੀ ਕਰਾਂਗੇ ਦੀਦੀ ਹੁਣ ਫਿਰ ਆਪਾਂ?
ਕੀ ਬੋਲਦੀਆਂ ਰਹਿੰਦੀਆਂ ਨੇਗੀਆਂ, ਮੇਰੀ ਮਰਜ਼ੀ, ਮੈਂ ਕੁਛ ਮਰਜ਼ੀ ਕਰਾਂ। ਹਟਦੀ ਨਹੀਂ ਹੁੰਦੀ, ਦੋਨੇ ਲੱਗ ਜਾਂਦੀਆਂ ਨੇ।
ਦੀਪ, ਤੈਨੂੰ ਹੋਇਆ ਕੀ ਹੈ?
ਹੁਣ ਇੱਥੇ ਆ ਕੇ ਤੂੰ ਲੱਗ ਗਈ। ਉਹ ਹੋਣਾ ਕੀ ਹੈ ਯਾਰ, ਕੁਛ ਨਹੀਂ ਹੋਇਆ ਮੈਨੂੰ।
ਝੂਠ ਨਾ ਬੋਲ, ਡਾਕਟਰ ਪਾਗਲ ਹੈ ਜੋ ਸਾਨੂੰ ਐਡੀ ਗੱਲ ਦੱਸ ਗਿਆ? ਤੇਰੀ ਹਾਲਾਤ ਪਤਾ ਕੀ ਸੀ? ਤੈਨੂੰ ਸੁਰਤ ਹੈਗੀ ਸੀ? ਤੂੰ ਕਿੱਥੇ ਫਿਰਦਾ ਕਿੱਥੇ ਨਹੀਂ?
ਉਹ ਕੋਈ ਖੁਸ਼ੀ ਗੱਲ ਨਹੀਂ ਹੈਗੀ, ਮੇਰਾ ਸਿਰ ਘੁੰਮ ਜਾਂਦਾ ਸੀਗਾ, ਬੀਪੀ ਵੀ ਘਟ ਗਿਆ ਹੋਊਗਾ।
ਐ ਕਿਵੇਂ ਬੀਪੀ ਘਟ ਗਿਆ? ਅੱਗੇ ਤਾਂ ਕਦੇ ਘਟਿਆ ਨਹੀਂ ਹੈਗਾ, ਅੱਜ ਤੇਰਾ ਬੀਪੀ ਘਟ ਗਿਆ।
ਨਾਲੇ ਡਾਕਟਰ ਤਾਂ ਉਹੀ ਕਹਿੰਦੇ ਹੁੰਦੇ ਨੇ, ਦਵਾਈਆਂ ਦੇ ਪੈਸੇ ਬਣਾਉਣ ਦੇ ਮਾਰੇ।
ਹਾਂ ਹਾਂ, ਤੂੰ ਜ਼ਿਆਦਾ ਸਿਆਣਾ ਹੈ, ਤੈਨੂੰ ਹੀ ਸਭ ਕੁਝ ਪਤਾ ਹੈ, ਡਾਕਟਰ ਤਾਂ ਪਾਗਲ ਨੇ।
ਦੇਖ ਵਨੀਤ, ਜੇ ਕੋਈ ਚੱਜ ਦੀ ਗੱਲ ਹੈਗੀ ਆ ਤਾਂ ਕਰ, ਨਹੀਂ ਆਦਾ ਘਰੇ ਵਗ ਜਾ। ਮੇਰਾ ਮੂਡ ਪਹਿਲਾਂ ਹੀ ਬਹੁਤ ਖਰਾਬ ਆ।
ਦੀਪ, ਤੂੰ ਮੇਰੇ ਨਾਲ ਵੀ ਐਂ ਗੱਲ ਕਰ ਰਿਹਾ? ਤੂੰ ਤਾਂ ਕਦੇ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕੀਤੀ ਸੀ, ਤੇ ਹੁਣ ਤੈਨੂੰ ਹੋ ਕੀ ਗਿਆ? ਇਹ ਜਿਹਾ ਕਿਹਦੀਆਂ ਉਂਗਲਾਂ ਤੇ ਚੜ੍ਹ ਗਿਆ ਤੂੰ? ਨਾਲੇ ਜਿਹਦੀਆਂ ਤੇ ਵੀ ਚੜ੍ਹਿਆ ਨਾ, ਮੈਨੂੰ ਦੀਦੀ ਨੇ ਸਭ ਦੱਸਤਾ। ਚੰਗੀ ਗੱਲ ਨਹੀਂ ਹੈਗੀ ਉਹ ਤੇਰੇ ਲਈ।
ਓਏ ਮਗਰ ਲਾਉਣ ਨੂੰ ਮੈਂ ਜਵਾਕ ਆ ਯਾਰ, ਵੀ ਕੋਈ ਮੈਨੂੰ ਐਂ ਲੈ ਜੂਗਾ? ਕੋਈ ਦੋਸਤਾਂ ਹੀ ਬੋਲੀ ਨਹੀਂ ਰੜੀ ਹੋਈਆਂ।
ਉਹੀ ਕਿਉਂ ਬੋਲਦੇ ਆ ਦੀਪ? ਦੀਦੀ ਪਾਗਲ ਨਹੀਂ ਹੈਗੇ, ਤੇਰੇ ਤੋਂ ਉਮਰ 'ਚ ਵੀ ਵੱਡੇ ਨੇ ਤੇ ਸਮਝਦਾਰੀ ਵੀ ਬਹੁਤ ਆ ਉਹਨਾਂ ਨੂੰ।
ਚੰਗਾ, ਬਾਹਲੇ ਲੈਕਚਰ ਨਾ ਦੇ, ਜੇ ਕੋਈ ਚੱਜ ਦੀ ਗੱਲ ਹੈਗੀ ਤਾਂ ਬਹਿ ਜਾ, ਨਹੀਂ ਉਹਦੇ ਘਰੇ ਵਗ ਜਾ।
ਮੈਂ ਤਾਂ ਚਲੀ ਜਾਨੀ ਆ ਦੀਪ, ਪਰ ਤੈਨੂੰ ਇੱਕ ਗੱਲ ਦੱਸਾਂ, ਬਹੁਤ ਪਛਤਾਏਂਗਾ ਤੂੰ। ਨਾ ਤਾਂ ਤੇਰੇ ਕੋਲੇ ਦੀਦੀ ਰਹਿਣੀ ਹੈ ਤੇ ਨਾ ਹੀ ਮੈਂ।
ਬਸ ਆਹੀ ਰਹਿ ਗਿਆ ਸੀ, ਜਾ ਵਗ ਜਾ, ਤੂੰ ਵੀ ਛੱਡ ਜਾ, ਕੋਈ ਨਹੀਂ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ।
ਓਏ ਹਾਂ ਫਿਰ, ਜੇ ਤਾਂ ਆਪਣੇ ਮਾਲ 'ਚ ਕਦੇ ਕੋਈ ਕੰਪਲੇਂਟ ਆਈ ਹੋਵੇ ਤਾਂ ਤੂੰ ਕਹੇ। ਬਾਬਾ ਓਰੀਜਨਲ ਦੇਈਂਦਾ, ਬਾਰਡਰੋਂ ਪਾਰ ਸਿੱਧਾ ਮੰਗਾਈਂਦਾ। ਓਏ ਨਾ ਲਓ ਫਿਰ। ਦੇਖ ਯਾਰ, ਮੈਨੂੰ ਮੇਰੇ ਪੈਸੇ ਤੱਕ ਮਤਲਬ ਹੈ। ਪੈਸੇ ਦਿਓ, ਚੀਜ਼ ਲੈ ਜਾਓ। ਆਹ ਕੰਮ ਨਹੀਂ ਹੁੰਦੇ। ਅੱਛਾ, ਮੈਂ ਕਰਦਾ ਥੋੜ੍ਹੇ ਟਾਈਮ ਨੂੰ। ਹਾਂਜੀ, ਕਿਵੇਂ ਦਰਸ਼ਨ ਦੇਣ ਆ ਗਏ ਅੱਜ?
ਤੂੰ ਹੀ ਮਜਬੂਰ ਕੀਤਾ ਹੈ ਮੈਨੂੰ।
ਅੱਛਾ।
ਨਹੀਂ ਤਾਂ ਮੈਂ ਤਾਂ ਤੇਰੀ ਕਦੇ ਸ਼ਕਲ ਵੀ ਨਾ ਦੇਖਣ ਆਵਾਂ।
ਓ ਹੋ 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 ਹੋ।
ਦੇਖ ਜੱਗੀ, ਪਲੀਜ਼ ਮੇਰੀ ਗੱਲ ਸੁਣ। ਤੇਰਾ ਜੋ ਵੀ ਗੁੱਸਾ ਗਿਲਾ ਹੈ, ਮੇਰੇ ਨਾਲ ਹੈ। ਤੂੰ ਜੋ ਵੀ ਬਦਲੇ ਲੈਣਾ ਹੈ, ਮੇਰੇ ਨਾਲ ਲੈ। ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਮੇਰੇ ਭਰਾ ਨੂੰ ਇਹਦੇ ਵਿੱਚ ਨਾ ਪਾ।
ਉਹ ਤੇਰੇ ਭਾਈ ਨੂੰ ਮੈਂ ਕਦੋਂ ਪਾਇਆ? ਨਾਲੇ ਤੇਰੇ ਨਾਲ ਮੇਰਾ ਕਾਹਦਾ ਬਦਲਾ, ਕਾਹਦਾ ਵੈਰ? ਤੇਰੇ ਨਾਲ ਤਾਂ ਚੰਦਰੀਏ ਪਿਆਰ ਹੈ, ਉਹ ਵੀ ਪਹਿਲੇ ਦਿਨ ਤੋਂ।
ਤੂੰ ਇਹਨੂੰ ਪਿਆਰ ਕਹਿੰਦਾ ਹੈ? ਮੇਰੇ ਭਰਾ ਦੀ ਜ਼ਿੰਦਗੀ ਦਾ ਸਵਾਲ ਹੈ। ਜੇ ਉਹਨੂੰ ਕੁਝ ਹੋ ਗਿਆ ਨਾ, ਮੈਂ ਸੱਚੀ ਕਹਿ ਰਹੀ ਹਾਂ, ਤਾਂ ਯਾਦ ਰੱਖੀਂ, ਤੇਰਾ ਉਹ ਹਾਲ ਕਰੂੰਗੀ ਨਾ, ਸਾਰੀ ਜ਼ਿੰਦਗੀ ਨਹੀਂ ਭੁੱਲ ਪਾਏਂਗਾ।
ਓਏ ਆਹ ਨਰਮ ਹੱਥ ਮੈਨੂੰ ਧਮਕੀਆਂ ਦੇਣ ਵਾਸਤੇ ਕਿਉਂ ਕਸ਼ਟ ਲੈਨੀ ਹੈ? ਤੂੰ ਮੈਨੂੰ ਵੈਸੇ ਹੀ ਕਹਿ ਦੇ ਵੀ ਤੂੰ ਆਹ ਨਾ ਕਰ, ਮੈਂ ਤਾਂ ਊਈਂ ਮਰ ਜਾਂ ਤੇਰੇ ਪੈਰਾਂ 'ਚ ਆ ਕੇ।
ਬਸ ਮੇਰੇ ਭਰਾ ਤੋਂ ਦੂਰ ਰਹਿ। ਇੱਕ ਗੱਲ ਯਾਦ ਰੱਖੀਂ, ਮੇਰੇ ਭਰਾ ਦੇ ਅੱਗੇ ਨਾ ਮੈਂ ਖੜ੍ਹੀ ਹਾਂ, ਉਹਦੀ ਵੱਡੀ ਭੈਣ, ਮਾਂ ਬਰਾਬਰ ਹੀ ਲਾ ਲੈ। ਇਸ ਕਰਕੇ ਤੂੰ ਉਹਨੂੰ ਕੁਝ ਨਹੀਂ ਕਰ ਸਕਦਾ।
ਗੱਲ ਤਾਂ ਸਹੀ ਹੈ ਤੇਰੀ, ਮੈਨੂੰ ਤਾਂ ਤੇਰੇ ਭਾਈ ਚੋਂ ਵੀ ਤੂੰ ਹੀ ਦੀਂਹਦੀ ਹੈ।
ਅੱਛਾ, ਅਗਰ ਤੇਰੀ ਵੀ ਜ਼ਿੱਦ ਹੈ ਨਾ, ਤੇ ਫਿਰ ਇੱਕ ਮੇਰੀ ਵੀ ਜ਼ਿੱਦ ਹੈ। ਦੇਖਦੇ ਹਾਂ ਫਿਰ ਕੀ ਬਣਦਾ ਹੈ।
ਬਣਨਾ ਕੀ ਹੈ, ਬਣਨਾ ਤਾਂ ਉਹੀ ਹੈ ਜੋ ਮੈਂ ਪਹਿਲਾਂ ਤੋਂ ਤੈਅ ਕਰ ਰੱਖਿਆ। ਇਹ ਤੇਰੇ ਤੇ ਹੈ, ਤੂੰ ਕਦੋਂ ਮੰਨਦੀ।
ਅਗਰ ਜੱਗੀ ਤੇਰੀ ਆਹੀ ਜ਼ਿੱਦ ਹੈ ਨਾ, ਤਾਂ ਤੂੰ ਆਪਣੇ ਮਾੜੇ ਦਿਨ ਗਿਣਨੇ ਸ਼ੁਰੂ ਕਰ ਦੇ। ਪੁੱਠੀ ਗਿਣਤੀ ਤੇਰੀ ਸ਼ੁਰੂ ਹੋ ਗਈ ਹੈ। ਹੁਣ ਦੇਖੀਂ ਤੇਰਾ ਹਾਲ ਹੁੰਦਾ ਕੀ ਹੈ।
ਓਹੋ, ਤੂੰ ਤਾਂ ਟ੍ਰੇਲਰ ਦੇਖ ਕੇ ਹੀ ਡਰ ਗਈ। ਫਿਲਮ ਤਾਂ ਹਲੇ ਸਾਰੀ ਬਾਕੀ ਹੈ।